ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਗੁਰਸੀਰਤ ਮੈਮ ਲੋਕ ਸਭਾ ਤੇ ਅੱਜ ਦੇ ਦਿਨ ਬਾਬਾ ਜੀ ਦੇ ਬੱਚਿਆਂ ਨੇ ਸ਼ਹੀਦੀ ਦਿੱਤੀ ਸੀ, ਉਹਨਾਂ ਦੇ ਜਾ ਤੁਹਾਨੂੰ ਆਪਣੇ ਪਿੰਡ ਦੀ ਸਭਾ ਦਿਖਾਉਂਗੀ। ਦੇਖੋ, ਆਹ ਮੇਰਾ ਘਰ ਹੈ ਫਰੈਂਡਸ, ਹਲਕਾ ਜਿਹਾ ਪੈਲਸਾ। ਤੇ ਮੇਰਾ ਪਿੰਡ ਹੈਗਾ ਹੈ ਬਾਗਰੀਆਂ। ਹੁਣ ਮੇਰੀ ਮੰਮਾ ਹੋਣਗੇ। ਅੱਜ ਮੰਮਾ।
ਚਲੋ ਫਰੈਂਡਸ, ਚਲੋ ਚੱਲੀਏ, ਆਜੋ।
ਜ਼ਿਆਦਾ ਨਾ ਪੂਰੇ ਹੋ ਗਏ। ਆ ਜਾ ਭਾਈ ਚੱਲੀਏ, ਆ ਜਾ ਭਾਈ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਡਸ, ਅੱਜ ਸਾਡੇ ਪਿੰਡ ਹੈਗਾ ਸਭਾ ਦਾ ਲੰਗਰ ਅਤੇ ਇਹ ਲੰਗਰ ਪੂਰੇ 3 ਦਿਨ ਚੱਲਦਾ ਹੈ, ਕਿਉਂਕਿ ਫਤਿਹਗੜ੍ਹ ਸਾਹਿਬ ਤਿੰਨ ਦੀਵਾਨ ਹੁੰਦੇ ਨੇ ਤੇ ਇਹ ਧੰਨ ਧੰਨ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਚਲਾਏ ਗਏ ਨੇ। ਇਹ ਲੰਗਰ ਪੂਰੇ punjab ਵਿੱਚ ਚਲਾਏ ਜਾਂਦੇ ਆ ਫਰੈਂਡਸ। ਇਹ ਸਭਾ ਦੇ ਦਿਨਾਂ ਵਿੱਚ ਚਲਾਏ ਜਾਂਦੇ ਆ ਗੁਰੂ ਸਾਹਿਬਾਨਾਂ ਦੀ ਯਾਦ ਦੇ ਵਿੱਚ ਤੇ ਬਹੁਤ ਭੀੜ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਲੋਕ ਕਿਵੇਂ ਟਰੈਲੀਆਂ ਲੈ ਕੇ ਜਾਂਦੇ ਨੇ ਤੇ ਜਗ੍ਹਾ ਜਗ੍ਹਾ ਹੀ ਲੰਗਰ ਚਲਾਏ ਜਾਂਦੇ ਨੇ। ਠੀਕ ਹੈ, ਚਲੋ ਫਰੈਂਡਸ, ਚੱਲਦੇ ਹਾਂ ਆਪਾਂ ਵੀ ਲੰਗਰ ਪਾਣੀ ਛਕਦੇ ਹਾਂ।
ਉਹ ਤੇ ਬ੍ਰੈਡ ਉਧਰ, ਬ੍ਰੈਡ ਉਧਰ।
ਸਾਡੇ ਪਿੰਡ ਵਿੱਚ ਫਰੈਂਡਸ, ਸਾਡਾ ਪਿੰਡ ਹੈਗਾ ਇਹ ਸਰਹੰਦ ਰੋਡ ਤੋਂ ਪਟਿਆਲੇ ਰੋਡ ਪਰ, ਤੇ ਇਸ ਪੂਰੇ ਰੋਡ ਪਰ ਇਹ ਤੁਹਾਨੂੰ ਲੰਗਰ ਦੇਖਣ ਨੂੰ ਮਿਲਣਗੇ, ਕਿਉਂਕਿ ਇਹ ਮੇਨ ਰੋਡ ਆ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲਾ ਤੇ ਫਤਿਹਗੜ੍ਹ ਸਾਹਿਬ ਦੀ ਹੀ ਇਹ ਸਭਾ ਹੁੰਦੀ ਆ। ਇਹ ਆਖਰੀ ਦਿਨ ਹੁੰਦੇ ਨੇ ਸਭਾ ਦੇ ਤੇ ਠੰਡ ਵੀ ਬਹੁਤ ਹੁੰਦੀ ਆ ਫਰੈਂਡਸ। ਸੀਰਤ ਨੇ ਲੰਗਰ ਛਕ ਲਿਆ ਹੈ ਫਰੈਂਡਸ। ਸੀਰਤ, ਲੰਗਰ ਖਾ ਲਿਆ? ਚਲੋ ਫਿਰ ਰੱਖ ਦੋ ਸੇਵਾ ਚ, ਭਾਂਡਿਆਂ ਦੀ ਸੇਵਾ ਚ। ਚਲੋ, ਰੱਖਣ ਜਾ ਰਹੀ ਆ ਸੀਰਤ ਭਾਂਡੇ, ਰੱਖ ਦੋ।
ਸੀਰਤ, ਆ ਜਾਓ ਬੇਟਾ। ਖਾ ਲਿਆ ਪ੍ਰਸ਼ਾਦਾ, ਛਕ ਲਿਆ ਵਾਹਿਗੁਰੂ ਦਾ? ਫਤਿਹ ਬੁਲਾ ਦੋ ਸੀਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।